ਆਊਜ਼ੁਬਿਲਲਾਹਿਮਿਨਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ। ਮੈਂ ਮੁਹੰਮਦ ਸ਼ਫੀਕ ਚੌਹਾਨ, ਸ਼ਹਿਰੀ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ, ਹਲਕਾ ਮਲੇਰਕੋਟਲਾ। ਅੱਜ ਦਾ ਜਿਹੜਾ ਮੇਰਾ ਇਹ ਵੀਡੀਓ ਪਾਉਣ ਦਾ ਮਕਸਦ ਹੈ, ਅੱਜ ਫੇਰ ਤੋਂ ਇੱਕ ਵਾਰ ਸਾਡੇ ਮੁਸਲਮਾਨਾਂ ਦੇ ਹੱਕਾਂ ਤੇ, ਕਾਨੂੰਨਨ ਹੱਕਾਂ ਦੇ ਉੱਤੇ ਇੱਕ ਵਾਰ ਫੇਰ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਅੱਜ ਫੇਰ ਤੋਂ ਜਿਸ ਹਿਬੇਨਾਮਿਆਂ ਨੂੰ ਪਿਛਲੀਆਂ ਸਰਕਾਰਾਂ ਦੇ ਸਮੇਂ ਬੰਦ ਕੀਤਾ ਗਿਆ, 2 ਸਾਲ ਲੰਬੇ ਸੰਘਰਸ਼ ਕਰਨ ਤੋਂ ਬਾਅਦ ਫੇਰ ਅਸੀਂ ਹਿਬਾਨਾਮਾ ਚਾਲੂ ਕਰਵਾਇਆ। ਇੱਕ ਸਾਲ ਪਹਿਲਾਂ ਚਾਲੂ ਅਸੀਂ ਹਿਬਾਨਾਮਾ ਫੇਰ ਸ਼ੁਰੂ ਕਰਵਾਇਆ ਥਾ, ਜਿਸ ਨੂੰ ਅੱਜ ਇੱਕ ਡਿਕਟੇਟਰਸ਼ਿਪ ਦੇ ਤਹਿਤ ਕਿਸੇ ਦੇ ਹੁਕਮਾਂ ਦੀ ਨਹੀਂ, ਡੀਸੀ ਸਾਹਿਬ ਵੱਲੋਂ ਕੋਈ ਹੁਕਮ ਨਹੀਂ, ਕੋਈ ਸਰਕਾਰ ਵੱਲੋਂ ਕੋਈ ਹੁਕਮ ਨਹੀਂ, ਜਿਸ ਦੇ ਤਹਿਤ ਤਹਿਸੀਲਦਾਰ ਮਲੇਰਕੋਟਲਾ ਆਸ਼ੀਸ਼ ਸਿੰਗਲਾ ਜੀ, ਉਹਨਾਂ ਨੇ ਆ ਕੇ ਮਲੇਰਕੋਟਲੇ ਦੇ ਮੁਸਲਮਾਨਾਂ ਦਾ ਇਹ ਹੱਕ ਹਿਬਾਨਾਮਾ ਇਸ ਨੂੰ ਬੰਦ ਕਰ ਦਿੱਤਾ। ਪਟਵਾਰੀਆਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਉਹਨੇ, ਜ਼ੁਬਾਨੀ ਕੀਤੀਆਂ। ਅਜੇ ਮੈਨੂੰ ਜਿੱਥੇ ਤੱਕ ਪਤਾ ਲੱਗਿਆ ਕਿ ਹਿਬਾਨਾਮਾ ਕਿਸੇ ਦਾ ਦਰਜ ਨਹੀਂ ਕਰਨਾ। ਅਗਰ 600 ਗਜ਼ ਤੋਂ ਥੱਲੇ ਐਨਓਸੀ ਲਵੋ। ਐਨਓਸੀ ਹਿਬੇਨਾਮੇ ਦੀ ਕਿਹੜੀ ਐਨਓਸੀ ਹੁੰਦੀ ਹੈ ਤਹਿਸੀਲਦਾਰ ਸਾਹਿਬ? ਤੁਸੀਂ ਆ ਕੇ ਸਾਨੂੰ ਨਵਾਂ ਹੁਕਮ ਸੁਣਾ ਦਿੱਤਾ, ਇਹ ਤੁਸੀਂ ਕਿੱਥੋਂ ਕੱਢ ਲਿਆ ਆਪਣਾ ਬਣਾਇਆ ਕਾਨੂੰਨ? ਤਹਿਸੀਲਦਾਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੀ ਚੇਤਾਵਨੀ ਦਿੰਦਾ ਮਲੇਰਕੋਟਲਾ ਪ੍ਰਸ਼ਾਸਨ ਨੂੰ, ਅਗਰ ਮਲੇਰਕੋਟਲੇ ਦੇ ਅੰਦਰ ਹਿਬੇਨਾਮੇ ਦੁਬਾਰਾ ਫੇਰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਸ਼੍ਰੋਮਣੀ ਅਕਾਲੀ ਦਲ ਬਰਦਾਸ਼ਤ ਨਹੀਂ ਕਰੂਗਾ ਕਿਸੇ ਵੀ ਕੀਮਤ ਤੇ। ਅਸੀਂ ਇਸ ਨੂੰ ਬੰਦ ਨਹੀਂ ਹੋਣ ਦੇਵਾਂਗੇ। ਸਾਡੇ ਮੁਸਲਮਾਨਾਂ ਦਾ ਹੱਕ ਹੈ, ਸਾਡਾ ਹੱਕ ਹੈ ਉਹ। ਅਸੀਂ ਆਪਣੇ ਹੱਕਾਂ ਦੇ ਉੱਤੇ ਤੁਹਾਡਾ ਡਾਕਾ ਨਹੀਂ ਪੈਣ ਦੇਵਾਂਗੇ। ਹੁਣ ਸੁਣਨ ਦੇ ਵਿੱਚ ਆਇਆ ਕਿ ਤਹਿਸੀਲਦਾਰ ਮਲੇਰਕੋਟਲਾ ਸਾਹਿਬ, ਸੁਣਨ ਚ ਆਇਆ, ਮੇਰੇ ਸੁਣਨ ਦੇ ਵਿੱਚ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਪੈਸੇ ਵੱਧ ਮੰਗ ਰਹੇ ਆ। ਪੈਸੇ ਤਹਿਸੀਲਦਾਰ ਸਾਹਿਬ ਤੁਹਾਨੂੰ ਕਿਸ ਚੀਜ਼ ਦੇ ਵੱਧ ਦਈਏ? ਪਟਵਾਰੀ ਤਾਂ ਸਾਤੋਂ ਫੀਸ ਲੈ ਨਹੀਂ ਰਹੇ, ਉਹ ਤਾਂ ਕੋਈ ਸਾਤੋਂ ਪੈਸੇ ਨਹੀਂ ਲੈ ਰਹੇ। ਉਹ ਤੁਹਾਨੂੰ ਕਿੱਥੋਂ ਪੈਸੇ ਦੇ ਦੇਣ? ਜਿਨ੍ਹਾਂ ਨੂੰ ਅਸੀਂ ਪੈਸੇ ਨਹੀਂ ਦੇ ਰਹੇ, ਉਹ ਤੁਹਾਨੂੰ ਕਿੱਥੋਂ ਦੇ ਦੇਣ? ਤਾਂ ਤਹਿਸੀਲਦਾਰ ਸਾਹਿਬ, ਤੁਹਾਨੂੰ ਗੁਜ਼ਾਰਿਸ਼ ਹੈ, ਸਾਡੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਨਾ ਕਰਿਓ। ਸ਼੍ਰੋਮਣੀ ਅਕਾਲੀ ਦਲ ਇਸ ਨੂੰ ਕਦੇ ਬਰਦਾਸ਼ਤ ਨਹੀਂ ਕਰੂਗਾ। ਇਹ ਸਾਡਾ ਸੰਵਿਧਾਨਕ ਹੱਕ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਇਹ ਉਹਨਾਂ ਨੇ ਸਾਨੂੰ ਮੁਸਲਮਾਨਾਂ ਲਈ ਆਪਣਾ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਹੱਕ ਦਿੱਤਾ ਹੋਇਆ ਹੈ ਇੰਤਕਾਲ ਕਰਾਉਣ ਦਾ, ਹਿਬੇਨਾਮੇ ਦੇ ਉੱਤੇ ਇੰਤਕਾਲ ਕਰਨ ਦਾ। ਤੁਸੀਂ ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਈਓ। ਬਾਦਲਦੀਨ ਸਾਹਿਬ ਵੀ ਪਹਿਲਾਂ ਕਿਸੇ ਦੀਆਂ ਗੱਲਾਂ 'ਚ ਆ ਗਏ ਥੇ, ਕਿਤੇ ਤੁਸੀਂ ਨਾ ਹੁਣ ਫੇਰ ਆ ਜਿਓ।
ਕਿਤੇ ਹੋਰ ਕਿਸੇ ਦੀ ਕਰਨੀ, ਕਿਸੇ ਦੀ ਭਰਨੀ ਪੈ ਜਾਵੇ। ਤਾਂ ਮੈਂ ਮਲੇਰਕੋਟਲੇ ਦੇ ਲੋਕਾਂ ਨੂੰ ਗੁਜ਼ਾਰਿਸ਼ ਕਰਦਾ ਕਿ ਹੀਬੇਨਾਮੇ ਬੰਦ ਕੀਤੇ ਜਾ ਰਹੇ ਨੇ ਔਰ ਤੁਹਾਨੂੰ ਸਭ ਨੂੰ ਮੇਰਾ ਸਾਥ ਦੇਣ ਦੀ ਜ਼ਰੂਰਤ ਹੈ। ਮੇਰਾ ਸਾਥ ਦਿਓਗੇ, ਅੱਲਾ ਚਾਹੇ ਤੁਹਾਡੇ ਹੀਬੇਨਾਮੇ ਬੰਦ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕਰੂਗਾ। ਸਭ ਨੂੰ ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ, ਬਹੁਤ ਬਹੁਤ ਸ਼ੁਕਰੀਆ।